आज खेमकरण निर्वाचन क्षेत्र के अंतर्गत आने वाले भिखीविंड कस्बे में एसबीडी नागरिक अधिकार संरक्षण एसोसिएशन की एक टीम ने लगातार बारिश के कारण झुग्गी झोपड़ी और झोपड़ियों का आकलन किया। इस अवसर पर एसबीडी नागरिक अधिकार सुरक्षा एसोसिएशन के एक राज्य निर्देशक रंजीत सिंह संधू के निर्देशानुसार पंजाब के उप प्रभारी संदीप उपवल, विशेष अधिकारी करणजीत शर्मा, विक्की मेहता और मनप्रीत सिंह ने कस्बा भिखीविंड में पहुंचकर झुग्गी वासियों से की बात और बारिश के पानी से उनकी समस्याएं सुनी। इस अवसर पर उन्होंने कहा कि हमारी झुग्गियों में बारिश का पानी बहुत ज़्यादा भर गया है, जिससे काफ़ी नुकसान हुआ, लेकिन हमारे लिए सबसे ज़्यादा परेशानी राशन की कमी थी, जो लगातार हो रही थी। बारिश के कारण हमारे छोटे छोटे बच्चे और हम भूखे बैठे हैं। कृपया हमारे लिए पर्याप्त राशन मुहैया करवाया जाए। इस अवसर पर उप प्रभारी संदीप उपवल ने हलका खेमकरण के विधायक सरवन सिंह धन्नू से बात की और उन्हें झुग्गी वासियों की समस्या से अवगत कराया और झुग्गी विधायक ने तुरंत नगर पंचायत भिखीविंड को फोन करके कहा कि झुग्गी वासियों को जल्द से जल्द मदद की जाए। इस अवसर पर नगर पंचायत अध्यक्ष सकत्तर सिंह ने झुग्गी वासियों को शुभकामनाएं देते हुए कहा कि आप सभी के लिए तीन समय का भोजन बनेगा और रहने का भी विशेष प्रबंध किया जाएगा। और उन्होंने एसबीडी नागरिक अधिकार संरक्षण एसोसिएशन की टीम का भी धन्यवाद किया। इस अवसर पर उप प्रभारी संदीप उपवल ने कहा कि हमेशा केंद्र सरकार और पंजाब सरकार और प्रशासन का भी सहयोग करेंगे और आम जनता का भी सहयोग करेंगे। पत्रकार संतोष राजपूत के साथ अमृतपाल की विशेष रिपोर्ट।
ਆ ਜਿਹੜੀਆਂ ਝੁੱਗੀਆਂ, ਇਹ ਕਿੰਨਾਂ ਦੀਆਂ ਤੁਹਾਡੀਆਂ?
ਆਪਣੀ ਆਪਣੇ ਚੀਜ਼ਾਂ ਨੇ। ਹਾਂਜੀ।
ਤੁਸੀਂ ਹੁਣ ਇਹ ਦੱਸੋ ਵੀ ਤੁਹਾਡੇ ਕੋਲ ਰਾਤ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਅਫਸਰ ਪਹੁੰਚੇ ਸੀ?
ਰਾਤ ਇੱਕ ਵਾਰੀ ਆਏ।
ਰਾਤ ਆਏ ਹਨਾ? ਤੇ ਤੁਹਾਡੇ ਕੋਲ ਆ ਕੇ ਤੇ ਸਵੇਰੇ ਹੁਣ ਤੁਹਾਡੇ ਕੋਲ ਨਗਰ ਪੰਚਾਇਤ ਤੋਂ ਆਏ ਆ ਬੰਦੇ?
ਆਏ ਸੀ।
ਆਏ ਸੀ।
ਸਰਦਾਰ ਜੀ ਆਏ।
ਤੁਹਾਨੂੰ ਜਗ੍ਹਾ ਦਿੰਦੇ ਆ ਰਹਿਣ ਵਾਸਤੇ?
ਨਹੀਂ, ਸਾਨੂੰ ਕਿਹਾ ਉਹਨਾਂ ਨੇ ਬੱਸ ਸਟੈਂਡ।
ਨਾ ਉੱਥੇ ਬੱਸ ਸਟੈਂਡ ਤੇ?
ਪਰ ਅਸੀਂ ਕਿਹਾ, ਦੇਖੋ ਸਾਡੇ ਜਵਾਕ ਹੈ, ਤੁਹਾਨੂੰ ਪਤਾ ਛੋਟੇ ਛੋਟੇ, ਇਹ ਤੈਨੂੰ ਪਤਾ ਉੱਥੇ ਖਾਂਦੇ ਕਿ ਸਾਡਾ ਤੈਨੂੰ ਪਤਾ ਗੰਦ ਪਹਿਲੇ ਵੀ ਟੱਟੀ ਪਿਸ਼ਾਬ ਵੀ ਜਵਾਕ ਕਰਦੇ। ਅਸੀਂ ਇੱਦਾਂ ਦੇ ਗਰੀਬ, ਇਹਨਾਂ ਵਿਹਲੀਆਂ ਜਗ੍ਹਾ ਤੇ ਜਾ ਕੇ ਗੁਜ਼ਾਰਾ ਸਾਡਾ ਹੁੰਦਾ ਜਨਾਬ।
ਹੁਣ ਤੁਹਾਨੂੰ ਰਾਸ਼ਨ ਦਾ ਉਹ ਦੇ ਕੇ ਗਏ ਵੀ ਰਾਸ਼ਨ ਦਵਾਂਗੇ?
ਹਾਂ, ਉਹਨਾਂ ਨੇ ਕਿਹਾ ਵੀ 2 ਘੰਟੇ ਬਾਅਦ।
ਦੋ ਜਣੇ ਆਏ ਸੀ ਉਹ?
ਨਹੀਂ, ਤਿੰਨ।
ਤਿੰਨ ਜਣੇ ਸੀ। ਨਗਰ ਪੰਚਾਇਤ ਚੋਂ ਸੀ ਤਿੰਨ ਜਣੇ।
ਪ੍ਰਧਾਨ ਸੀ ਸਾਰੇ ਸ਼ਹਿਰ ਦਾ।
ਉਹ ਦਾੜ੍ਹੀ ਵਾਲੇ ਜਿਹੜੇ, ਇਹ ਉਹ ਨਗਰ ਪੰਚਾਇਤ ਦੇ ਪ੍ਰਧਾਨ ਆ, ਇਹ ਸਰਦਾਰ ਸਕੱਤਰ ਸਿੰਘ ਜੀ। ਐਮਐਲਏ ਸਾਹਿਬ ਨਾਲ ਰਾਤੀ ਗੱਲ ਹੋਈ ਸੀ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਅਫਸਰਾਂ ਵੱਲੋਂ, ਤੇ ਮੈਂ ਡਿਪਟੀ ਪੰਜਾਬ ਤੇ ਮੈਨੂੰ ਸਰ ਉਹਨਾਂ ਨੇ ਡਿਪਟੀ ਇੰਚਾਰਜ ਲਗਾਇਆ ਪੰਜਾਬ ਦਾ ਤੇ ਗੱਲਬਾਤ ਕੀਤੀ ਗਈ ਸੀ ਵੀ ਅਸੀਂ ਰਾਤ ਆਏ ਹਾਂ, ਕੁਝ ਹੋਰ ਵੀ ਮਸਲੇ ਉਧਰ, ਰਾਤ ਸਾਨੂੰ ਹਨੇਰਾ ਹੋਣ ਕਰਕੇ ਨਾ ਫਿਰ ਰਾਤ ਅਸੀਂ ਇਹ ਕਵਰਿੰਗ ਨਹੀਂ ਪੂਰੀ ਕਰ ਸਕੇ, ਪਰ ਇੱਕ ਦੋ ਜਾਣਿਆਂ ਨੂੰ ਅਸੀਂ ਮਿਲ ਕੇ ਗਏ ਹਾਂ ਇੱਥੇ। ਉਹਦੇ ਮਸਲੇ ਦੇ ਵਿੱਚ ਅਸੀਂ ਬਾਅਦ ਦੇ ਵਿੱਚ ਜਿਹੜਾ ਕਿ MLA ਸਾਹਿਬ ਨਾਲ, ਸਰਦਾਰ ਸਰਵਣ ਸਿੰਘ ਧੁੰਨ ਹਲਕਾ ਖੇਮਕਰਨ ਨਾਲ ਗੱਲ ਕੀਤੀ, ਜਿਨ੍ਹਾਂ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਕੀ ਜਵਾਬ ਦਿੱਤਾ ਵੀ ਇਹਦਾ ਜਿਹੜਾ ਮਸਲਾ ਵਾ ਇਹ ਇਸੇ ਉੱਪਲ ਸਾਹਿਬ ਅਸੀਂ ਕੱਲ੍ਹ ਹੱਲ ਕਰਵਾਇਆ ਜਾਏਗਾ। ਅੱਜ ਆ ਕੇ ਅਸੀਂ ਇਹ ਗੱਲ ਦਾ ਇਹਨਾਂ ਤੋਂ ਪਤਾ ਕੀਤਾ ਵੀ ਕੀ ਇਹ ਗੱਲ ਹੋਈ ਹੈ, ਪਰ ਇਹਨਾਂ ਵੱਲੋਂ ਕਿਹਾ ਗਿਆ, ਨਗਰ ਪੰਚਾਇਤ ਦੇ ਆਏ ਸੀ, ਉਹਨਾਂ ਵੱਲੋਂ ਕਿਹਾ ਵੀ ਗਿਆ ਵੀ ਇਹਨਾਂ ਨੂੰ ਜਿਹੜਾ ਕਿ ਬੱਸ ਸਟੈਂਡ ਖਾਲੀ ਆ ਉੱਥੇ ਜਗ੍ਹਾ ਦਿੱਤੀ ਜਾਂਦੀ ਆ, ਪਰ ਇਹਨਾਂ ਨੇ ਕਿਹਾ ਵੀ ਚਲੋ ਸਾਡੇ ਜਿਹੜੇ ਆ ਉਹ ਹੈ ਵਾ ਰਾਸ਼ਨ ਦਾ ਕਰ ਦਿਓ, ਤੇ ਰਾਸ਼ਨ ਬਾਰੇ ਉਹ ਜਿਹੜੇ ਕਿ ਲੈਣ ਗਏ ਆ, ਉਹ 2 ਘੰਟਿਆਂ ਦੇ ਵਿੱਚ ਇਹਨਾਂ ਨੂੰ ਰਾਸ਼ਨ ਵੀ ਦਿੱਤਾ ਜਾਊ। ਜਿਹੜਾ ਕਿ ਸਿਵਲ ਰਾਈਟ ਪ੍ਰੋਟੈਕਸ਼ਨ ਦਾ ਮਹਿਕਮਾ ਉਹ ਹਰ ਵਕਤ ਗਰੀਬਾਂ ਦੇ ਨਾਲ ਖਲੋਤਾ ਹੈ। ਮਿਲੇ ਤੁਹਾਨੂੰ ਨਗਰ ਪੰਚਾਇਤ ਵਾਲੇ ਆਏ ਸੀ, ਤਿੰਨ ਜਾਣੇ ਆਏ ਸੀ, ਤੁਹਾਨੂੰ ਮਿਲੇ ਸੀ ਅੱਜ? ਇਹ ਸਰਦਾਰ ਜੀ ਇੱਕ ਹੈਗੇ ਸੀ ਤੇ ਉਹ ਨਗਰ ਪੰਚਾਇਤ ਦੇ ਪ੍ਰਧਾਨ ਆ, ਉਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਅੱਜ?
ਉਹ ਕਹਿੰਦੇ 2 ਵਜੇ ਆ ਨਾ?
ਹਾਂ, ਨਹੀਂ, ਨਹੀਂ। 2 ਘੰਟੇ।
2 ਘੰਟੇ ਬਾਅਦ।
2 ਘੰਟੇ ਬਾਅਦ ਰਾਸ਼ਨ ਤੁਹਾਨੂੰ ਮਿਲ ਜਾਊਗਾ। ਰਹਿਣ ਵਾਸਤੇ ਵੀ ਤੁਹਾਨੂੰ ਉਹਨਾਂ ਨੇ ਕਿਹਾ ਸੀ?
ਕਿਹਾ ਸੀ, ਕਿਹਾ ਸੀ। ਅਸੀਂ ਕਿਉਂ ਮੁੱਕਰਦੇ ਨਹੀਂ? ਅਸੀਂ ਕਿਹਾ ਜਨਾਬ, ਜਿਹੜੀ ਗੱਲ ਸਾਫ਼ ਹੈ।
ਠੀਕ ਹੈ, ਯਾਨੀ ਕਿ ਪੰਜਾਬ ਸਰਕਾਰ ਵੱਲੋਂ ਤੁਹਾਡੀ ਜਿਹੜੀ ਕਿ ਸਹਾਇਤਾ ਕੀਤੀ ਗਈ ਹੈ ਵੀ ਜਿਹੜਾ ਕਿ ਠੀਕ ਹੈ।
ਕੀਤੀ ਗਈ।
ਤੇ ਮੈਂ ਇਸ ਮਸਲੇ 'ਚ MLA ਸਰਦਾਰ ਸਰਵਣ ਸਿੰਘ ਧੁੰਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਮਹਿਕਮੇ ਦੀ ਜਿੰਨਾ ਕਿ ਅਫਸਰਾਂ ਦੀ ਗੱਲਬਾਤ ਸੁਣੀ ਤੇ ਜੋ ਟਾਈਮ ਦਿੱਤਾ ਸੀ ਉਹ ਉਹਨਾਂ ਨੇ ਆਪਣਾ ਕੀ ਪੂਰਾ ਤਨਦੇਹੀ ਨਾਲ ਨਿਭਾਇਆ। Thank you. ਰਾਤ ਮੇਰੀ MLA ਸਾਹਿਬ ਨਾਲ ਵੀ ਮਸਲਾ ਸੀ ਇੱਕ ਇੱਥੇ ਕਿ ਨਹਿਰ ਦੇ ਜਿਹੜੇ ਕਿਨਾਰੇ ਝੁੱਗੀਆਂ ਵਾਲੇ ਬੈਠੇ ਸੀ, ਤੇ ਉਹਦੇ ਮਸਲੇ 'ਚ ਅਸੀਂ ਇਹ ਗੱਲ ਕੀਤੀ ਰਾਤੀ MLA ਸਾਹਿਬ ਨਾਲ, ਉਹਨਾਂ ਨੇ ਤੁਹਾਡੇ ਬਾਰੇ ਕਿਹਾ ਸੀ ਵੀ ਮੈਂ ਉਹਨਾਂ ਦੀ ਡਿਊਟੀ ਲਗਾਵਾਂਗਾ। ਤੇ ਪ੍ਰਧਾਨ ਜੀ, ਇਹਦੇ ਬਾਰੇ ਤੁਸੀਂ ਕੀ ਗਏ ਉੱਥੇ?
ਪਹਿਲਾਂ ਤਾਂ ਤੁਹਾਨੂੰ ਜੀ ਬਹੁਤ ਬਹੁਤ ਵਧਾਈਆਂ। ਕੋਈ ਆਉਂਦਾ ਸਾਡੇ ਘਰ ਆਇਆ ਤੇ ਬੜੀ ਖੁਸ਼ੀ ਦੀ ਗੱਲ ਹੋਈ ਹੈ, ਪਰਿਵਾਰਕ ਮੈਂਬਰ ਵੀ ਜੇ। ਮੈਂ ਤੁਹਾਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਇੱਦਾਂ ਜੀ, ਮੈਂ ਕੱਲ੍ਹ ਸ਼ਾਮੀਂ ਵੀ ਗਿਆ ਹਾਂ, ਸ਼ਾਮੀਂ ਉਦੋਂ ਬਰਸਾਤ ਹੋਣ ਡਈ ਸੀ ਵਾਹਵਾ, ਤੇ ਸਾਰਾ ਹੀ ਚੈੱਕ ਕਰਨ ਆਏ ਆ ਵੀ ਘੇਰੇ ਘੇਰੇ ਕਿੱਥੋਂ ਕੀ ਹੋ ਰਿਹਾ, ਪਾਣੀ ਕਿੱਥੇ ਜ਼ਿਆਦਾ ਪੈਂਦਾ। ਇੱਕ ਤੇ ਕੱਲ੍ਹ ਸਵੇਰੇ ਪਹਿਲਾਂ ਆਹ 3 ਨੰਬਰ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ। ਉੱਥੇ ਅਸੀਂ ਟਿਊਬਵੈੱਲ ਲਾ ਕੇ ਸਾਰੀ ਦਿਹਾੜੀ ਚਲਾ ਕੇ ਥੋੜ੍ਹਾ ਪਾਣੀ ਜਿੰਨਾ ਵੀ ਘੱਟ ਹੋਇਆ ਘੱਟ ਕਰ ਦਿੱਤਾ। ਉਸ ਤੋਂ ਬਾਅਦ ਹੁਣ ਟਿਊਬਵੈੱਲ ਉੱਥੇ ਚੱਲਦਾ ਨਹੀਂ ਤੇ ਅਸੀਂ ਇਹ ਲੱਗੇ ਆ ਵੀ ਕਿਤੇ ਕਿਸੇ ਵੀ ਦਾ ਕੋਈ ਨੁਕਸਾਨ ਨਾ ਹੋਵੇ, ਜਿੰਨਾ ਸਾਡੇ ਵਾਸਤੇ ਕਿਉਂ ਸਰਕਾਰ ਨੇ ਸਾਡੀ ਡਿਊਟੀ ਲਾਈ ਆ, ਬਾਕੀ MLA ਸਾਹਿਬ ਨੇ ਉਹਨਾਂ ਨੇ ਵੀ ਲਾਈ ਆ, ਪਰ ਮੈਂ ਉਸ ਤੋਂ ਪਹਿਲਾਂ ਵੀ ਇਸੇ ਕੰਮ 'ਚ ਕੱਲ੍ਹ ਦਾ ਲੱਗਾ ਹਾਂ ਤੇ ਸਵੇਰੇ ਝੌਂਪੜੀਆਂ ਵਾਲੇ ਕੋਲ ਵੀ ਗਏ ਆ, ਦੇਖਿਆ ਵੀ ਜਿਹੜਾ ਪਾਣੀ ਰਾਤੀਂ ਉੱਥੇ 2-2, 3-3 ਫੁੱਟ ਪਾਣੀ ਨਾ ਉਹ ਥੱਲੇ ਉਤਰ ਗਿਆ। ਫਿਰ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਦੱਸੋ, ਸਾਡੇ ਕੋਲ ਬੱਸ ਸਟੈਂਡ ਤੇ ਕਮਰੇ ਹੈਗੇ ਆ, ਹੋਰ ਵੀ ਦਾਣਾ ਮੰਡੀ ਦੇ ਵਿੱਚ ਵੀ ਸ਼ੈੱਡ ਹੈਗਾ ਏ, ਅਸੀਂ ਜਿੱਥੇ ਵੀ ਤੁਸੀਂ ਬਹਿਣਾ ਚਾਹੁੰਦੇ ਹੋ ਅਸੀਂ ਤੁਹਾਨੂੰ ਬਹਾ ਦਿੰਦੇ ਹਾਂ। ਜਿੰਨੀ ਵੀ ਰਾਸ਼ਨ ਪਾਣੀ ਦੀ ਵੀ ਸਹੂਲਤ ਵੱਧ ਤੋਂ ਵੱਧ ਹੋਊ ਅਸੀਂ ਕਰਾਂਗੇ।